ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਜਦੋਂ ਦਾ ਟਰੰਪ ਪ੍ਰੈਜ਼ੀਡੈਂਟ ਬਣਿਆ, ਤੁਸੀਂ ਦੇਖਿਆ ਉਹਨੇ ਰੂਲ ਬਹੁਤ ਸਖਤ ਕਰਤੇ। ਕਈ ਇਦਾਂ ਦੇ ਰੂਲ ਨੇ ਜੋ ਕਿ ਇਲੀਗਲ ਇਮੀਗ੍ਰੈਂਟਾਂ ਲਈ ਬਹੁਤ ਸਖਤ ਨੇ, ਕਈ ਇਦਾਂ ਦੇ ਰੂਲ ਨੇ ਜੋ ਕਿ ਹੋਰ ਕੰਟਰੀਆਂ ਲਈ ਬਹੁਤ ਸਖਤ ਨੇ। ਸਭ ਤੋਂ ਪਹਿਲੀ ਚੀਜ਼ ਤਾਂ ਆਪਾਂ ਇਹ ਦੇਖੀ ਆ ਵੀ ਇਲੀਗਲ ਇਮੀਗ੍ਰੇਸ਼ਨ ਜੋ ਆ, ਉਹਨੇ ਇਹ ਚੀਜ਼ ਨੂੰ ਬਹੁਤ ਸੀਰੀਅਸਲੀ ਲਿਆ। ਖਾਸ ਕਰਕੇ ਜਿਹੜੇ ਬਾਰਡਰ ਟੱਪ ਕੇ ਆਉਂਦੇ ਨੇ ਜਾਂ ਜਿਹੜੇ ਉੱਥੇ ਜਾ ਕੇ ਕ੍ਰਾਈਮ ਕਰਦੇ ਨੇ, ਉਹਨੇ ਸਖਤ ਕਿਹਾ ਵੀ ਉਹ ਬੰਦਿਆਂ ਨੂੰ ਡਿਪੋਰਟ ਕੀਤਾ ਜਾਵੇ। ਤਾਂ ਕਰਕੇ ਆਪਾਂ ਪਿਛਲੇ ਹਫ਼ਤਿਆਂ 'ਚ ਨਿਊਜ਼ 'ਚ ਵੀ ਦੇਖਿਆ, ਇੰਡੀਆ ਵੀ ਕਿੰਨੇ ਲੋਕ ਡਿਪੋਰਟ ਹੋ ਗਏ। ਹੁਣ ਆਉਣ ਵਾਲੇ ਟਾਈਮ ਵਿੱਚ ਹੋਰ ਜ਼ਿਆਦਾ ਬੰਦੇ ਡਿਪੋਰਟ ਹੋ ਰਹੇ ਨੇ, ਇੰਡੀਆ ਨੂੰ ਹੋਰ ਵਾਪਸ ਭੇਜ ਰਹੇ ਨੇ। ਇੰਡੀਆ ਤੋਂ ਇਲਾਵਾ ਹੋਰ ਕੰਟਰੀਆਂ ਨੂੰ ਵੀ, ਮੈਕਸੀਕੋ, ਕੋਲੰਬੀਆ, ਹੋਰ ਕਿੰਨੇ ਕੰਟਰੀਜ਼ ਦੇ ਬੰਦੇ ਉਹਨੇ ਵਾਪਸ ਭੇਜੇ ਨੇ। ਇਹ ਹੋ ਗਈ ਡੈਪੋਟੇਸ਼ਨ ਵਾਲੀ ਗੱਲ। ਦੂਸਰੇ ਨੰਬਰ ਤੇ ਹੈਗਾ ਵੀ ਟਰੰਪ ਹੋਰ ਕੰਟਰੀਜ਼ ਤੇ ਟੈਰਿਫਸ ਲਾਉਣਾ ਚਾਹੁੰਦਾ। ਟੈਰਿਫਸ ਜੇ ਆਪਾਂ ਕੋਈ ਹੋਰ ਕੰਟਰੀ ਤੇ ਲਾਉਂਦੇ ਆ ਤਾਂ ਉਹਦਾ ਫਾਇਦਾ, ਉਹਦਾ ਨੁਕਸਾਨ ਕੀ, ਉਹਦਾ ਮਕਸਦ ਹੁੰਦਾ? ਹੁਣ ਟਰੰਪ ਦੀ ਟੈਰਿਫ ਪਾਲਿਸੀ ਦਾ ਨਾਂ ਹੈਗਾ ਅਮਰੀਕਾ ਫਰਸਟ। ਸੋ ਉਹ ਪ੍ਰਾਇਓਰਟੀ ਅਮਰੀਕਾ ਨੂੰ ਦੇਣਾ ਚਾਹੁੰਦਾ। ਜਦੋਂ ਟਰੰਪ ਕੋਈ ਕੰਟਰੀ ਉੱਤੇ ਟੈਰਿਫ ਲਾਉਂਦਾ ਤਾਂ ਬੇਸਿਕਲੀ ਉਹ ਕੰਟਰੀ ਤੋਂ ਜਿੰਨਾ ਵੀ ਸਮਾਨ ਯੂ ਐਸ ਏ ਵਿੱਚ ਇੰਪੋਰਟ ਹੁੰਦਾ, ਤਾਂ ਉਹਦੇ ਉੱਤੇ ਇੱਕ ਟੈਕਸ ਲਾਇਆ ਜਾਂਦਾ। ਤਾਂ ਕਰਕੇ ਅਮਰੀਕਾ ਤੋਂ ਬਾਹਰੋਂ ਹੋਰ ਕੰਟਰੀਆਂ ਤੋਂ ਜੋ ਸਮਾਨ ਅਮਰੀਕਾ ਵਿੱਚ ਆਉਂਦਾ, ਉਹ ਜ਼ਿਆਦਾ ਮਹਿੰਗਾ ਹੋਊਗਾ। ਉਹ ਤਾਂ ਇਹ ਚੀਜ਼ ਕਰਨਾ ਚਾਹੁੰਦਾ ਕਿਉਂਕਿ ਚਾਹੁੰਦਾ ਵੀ ਅਮਰੀਕਨ ਬਿਜ਼ਨੈਸਸ ਨੂੰ ਹੋਰ ਪੁਸ਼ ਮਿਲੇ, ਅਮਰੀਕਾ ਵਿੱਚ ਜੌਬ ਵਧਣ, ਲੋਕ ਅਮਰੀਕਾ ਦੇ ਪ੍ਰੋਡਕਟ ਖਰੀਦਣ, ਬਾਹਰੋਂ ਆਏ ਪ੍ਰੋਡਕਟ ਲੋਕ ਘੱਟ ਖਰੀਦਣ, ਵੀ ਅਮਰੀਕਾ ਦਾ ਜੋ ਬਿਜ਼ਨਸ ਆ, ਉਹਦੀ ਇਕਨੋਮੀ ਆ, ਉਹ ਅੱਗੇ ਵਧੇ। ਟੈਰਿਫਸ ਹੁਣੇ ਪਹਿਲੀ ਵਾਰ ਨਹੀਂ ਹਨਾ ਟਰੰਪ ਨੇ ਕਿਹਾ ਵੀ ਮੈਂ ਟੈਰਿਫਸ ਲਾਉਣ ਲੱਗਿਆ ਹੋਰ ਕੰਟਰੀਜ਼ ਤੇ ਹਨਾ। ਇਹ ਤੋਂ ਪਹਿਲਾਂ ਵੀ, ਪਿਛਲੀ ਵਾਰ ਜੋ ਟਰੰਪ ਪ੍ਰੈਜ਼ੀਡੈਂਟ ਸੀ, ਉਦੋਂ ਵੀ ਇਹਨੇ ਲਗਭਗ ਬਹੁਤ ਦੇਸ਼ਾਂ ਤੇ ਟੈਰਿਫਸ ਲਾਏ ਸੀ। ਖਾਸ ਕਰਕੇ ਚਾਈਨਾ ਉੱਤੇ ਇਹਨੇ ਟੈਰਿਫਸ ਲਾਤੇ ਸੀ। ਚਾਈਨਾ ਤੋਂ ਜਿੰਨੇ ਵੀ ਇਲੈਕਟ੍ਰੋਨਿਕਸ ਆਉਂਦੇ ਸੀ, ਯਾਨੀ ਕਿ ਲੈਪਟਾਪ ਤੇ ਫੋਨ, ਚਾਈਨਾ ਤੋਂ ਜਿੰਨੀ ਵੀ ਮਸ਼ੀਨਰੀ ਆਉਂਦੀ ਸੀ, ਜਿੰਨੇ ਵੀ ਉੱਥੋਂ ਕੱਪੜੇ ਆਉਂਦੇ ਸੀ, ਉਹਦੇ ਉੱਤੇ ਪੱਚੀ ਪਰਸੈਂਟ ਟੈਰਿਫਸ ਲਾਤੇ ਸੀਗੇ। ਦੋ ਹਜ਼ਾਰ ਉੱਨੀ ਵਿੱਚ ਉਹਨੇ ਇੰਡੀਆ ਉੱਤੇ ਵੀ ਟੈਰਿਫਸ ਲਾਏ ਸੀਗੇ। ਇੰਡੀਆ ਤੋਂ ਜੋ ਸਟੀਲ ਤੇ ਐਲੂਮੀਨੀਅਮ ਯੂ ਐਸ ਏ ਆਉਂਦੀ ਸੀ, ਉਹਦੇ ਉੱਤੇ ਪੱਚੀ ਤੋਂ ਤੀਹ ਪਰਸੈਂਟ ਦੇ ਵਿੱਚ ਟੈਰਿਫਸ ਲਾਏ ਗਏ ਸੀਗੇ। ਉਸ ਤੋਂ ਇਲਾਵਾ ਯੂਰਪੀਅਨ ਕੰਟਰੀਜ਼ ਤੇ ਵੀ ਲਾਏ ਸੀ। ਯੂਰਪ ਤੋਂ ਜਿੰਨੀਆਂ ਵੀ ਕਾਰਾਂ ਯੂ ਐਸ ਏ ਨੂੰ ਜਾਂਦੀਆਂ ਸੀ, ਯੂਰਪ ਦੀ ਵਾਈਨ, ਚੀਜ਼, ਇਹ ਸਾਰੀਆਂ ਚੀਜ਼ਾਂ, ਯੂਰਪ ਦੇ ਕੱਪੜੇ ਜਿਹੜੇ ਯੂ ਐਸ ਏ ਵਿੱਚ ਜਾਂਦੇ ਸੀ, ਤਾਂ ਉਹਨਾਂ ਉੱਤੇ ਟੈਰਿਫਸ ਲਾਏ ਗਏ ਸੀ ਪੱਚੀ ਤੋਂ ਤੀਹ ਪਰਸੈਂਟ ਸੇਮ। ਤੇ ਹੁਣ ਆਪਾਂ ਫੇਰ ਦੇਖਿਆ ਉਹ ਚੀਜ਼ ਫੇਰ ਅੱਗੇ ਆ ਰਹੀ ਆ ਹਨਾ। ਤਾਂ ਇਹਦਾ ਕੀ ਨੁਕਸਾਨ ਆ ਹਨਾ? ਹੁਣ ਜਿਹੜੇ ਕੰਟਰੀਜ਼ ਤੋਂ ਉਹ ਚੀਜ਼ਾਂ ਜਾ ਰਹੀਆਂ ਨੇ, ਸਭ ਤੋਂ ਪਹਿਲੀ ਤਾਂ ਇਹ ਚੀਜ਼ ਆ ਵੀ ਜਦੋਂ ਇੱਕ ਕੰਟਰੀ ਦੂਜੀ ਕੰਟਰੀ ਉੱਤੇ ਟੈਰਿਫ ਲਾਉਂਦੀ ਆ ਤਾਂ ਇੱਕ ਤਰ੍ਹਾਂ ਦਾ ਟ੍ਰੇਡ ਵਾਰ ਵੀ ਸ਼ੁਰੂ ਹੋ ਜਾਂਦਾ, ਕਿਉਂਕਿ ਪਿਛਲੀ ਵਾਰ ਜੋ ਟਰੰਪ ਨੇ ਚਾਈਨਾ ਉੱਤੇ ਟੈਰਿਫ ਲਾਏ ਸੀ, ਚਾਈਨਾ ਨੇ ਵੀ ਯੂ ਐਸ ਏ ਉੱਤੇ ਟੈਰਿਫ ਲਾਤੇ। ਸੋ ਇਹਦਾ ਨੁਕਸਾਨ ਇਹ ਆ ਵੀ ਦੋਨੇ ਕੰਟਰੀਆਂ ਦੇ ਜੋ ਬਿਜ਼ਨੈਸਸ ਨੇ, ਉਹਨਾਂ ਲਈ ਇੱਕ ਤਾਂ ਲਾਸ ਆ, ਤੇ ਜਿਹੜੀਆਂ ਚੀਜ਼ਾਂ ਇੰਪੋਰਟ ਐਕਸਪੋਰਟ ਕੀਤੀਆਂ ਜਾਂਦੀਆਂ ਨੇ, ਉਹਨਾਂ ਦੀ ਕੀਮਤ ਬਹੁਤ ਵੱਧ ਜਾਂਦੀ ਆ, ਉਹ ਮਹਿੰਗੀਆਂ ਹੋ ਜਾਂਦੀਆਂ ਨੇ।
ਉਸ ਤੋਂ ਇਲਾਵਾ ਇਹ ਆ, ਦੁਨੀਆ ਦੀ ਗਲੋਬਲ ਟ੍ਰੇਡ ਮਾਰਕੀਟ ਆ ਜੋ, ਉਹ ਸਲੋ ਹੋ ਜਾਂਦੀ ਆ। ਖਾਸ ਕਰਕੇ ਟਰੰਪ ਕਹਿ ਰਿਹਾ ਵੀ ਮੈਂ ਯੂਰਪ ਉੱਤੇ, ਕੈਨੇਡਾ ਉੱਤੇ, ਚਾਈਨਾ ਉੱਤੇ ਮੈਂ ਦੁਬਾਰਾ ਤੋਂ ਫੇਰ ਟੈਰਿਫ ਲਾਉਣੇ ਨੇ। ਤਾਂ ਕਰਕੇ ਇਹ ਚੀਜ਼ ਦਾ ਇਹੀ ਨਤੀਜਾ ਹੋ ਸਕਦਾ, ਇੱਕ ਤਾਂ ਮਹਿੰਗਾਈ ਵਧੂਗੀ, ਚੀਜ਼ਾਂ ਹੋਰ ਮਹਿੰਗੀਆਂ ਹੋਣਗੀਆਂ, ਗਲੋਬਲ ਟ੍ਰੇਡ ਆ ਉਹ ਸਲੋ ਹੋਊਗਾ ਤੇ ਕੰਟਰੀਜ਼ ਇੱਕ ਦੂਜੇ ਨਾਲ ਟ੍ਰੇਡ ਵਾਰ ਵਿੱਚ ਆ ਜਾਣਗੀਆਂ। ਹੁਣ ਖਾਸ ਕਰਕੇ ਆਪਾਂ ਦੇਖਿਆ ਦੋ ਹਜ਼ਾਰ ਵੀਹ ਤੋਂ ਬਾਅਦ ਜਦੋਂ ਕੋਵਿਡ ਆਈ ਸੀ, ਕੋਵਿਡ ਤੋਂ ਬਾਅਦ ਲੋਕਡਾਊਨ ਹੋ ਗਿਆ, ਉਸ ਤੋਂ ਕੁਝ ਕੁ ਸਾਲ ਬਾਅਦ ਰਸ਼ੀਆ ਤੇ ਯੂਕਰੇਨ ਵਿੱਚ ਵਾਰ ਹੋ ਗਿਆ। ਇਦਾਂ ਦੇ ਜੋ ਇਵੈਂਟ ਦੁਨੀਆ ਤੇ ਹੁੰਦੇ ਨੇ ਨਾ, ਇਹਨਾਂ ਕਰਕੇ ਹਰੇਕ ਚੀਜ਼ ਮਹਿੰਗੀ ਹੋ ਜਾਂਦੀ ਆ। ਖਾਸ ਕਰਕੇ ਰਸ਼ੀਆ ਯੂਕਰੇਨ ਦਾ ਜੋ ਵਾਰ ਹੋਇਆ ਯੂਰਪ ਵਿੱਚ, ਉਹਨੇ ਬਹੁਤ ਮਹਿੰਗਾਈ ਵਧਾਤੀ। ਹਰੇਕ ਚੀਜ਼ ਲਗਭਗ ਮਹਿੰਗੀ ਹੋ ਗਈ, ਗਰੋਸਰੀ ਮਹਿੰਗੀ ਹੋ ਗਈ, ਘਰ ਮਹਿੰਗੇ ਕਰਤੇ, ਗੈਸ ਬਿਜਲੀ ਮਹਿੰਗੀ ਹੋ ਗਈ। ਆਪਾਂ ਦੇਖਿਆ ਕਿੰਨੇ ਸਾਲਾਂ ਤੋਂ inflation ਜੋ ਆ ਵੱਧਦਾ ਆ ਰਿਹਾ। ਆਉਣ ਵਾਲੇ ਸਾਲਾਂ 'ਚ ਵੀ ਲਗਭਗ ਕਹਿੰਦੇ inflation ਘਟੂਗਾ ਨਹੀਂ, ਸਾਰੀ ਦੁਨੀਆ ਵਿੱਚ inflation slow down ਹੋ ਜਾਊਗਾ, ਵੀ ਜਿੰਨੇ ਵੀ ਹੁਣ ਕੀਮਤਾਂ ਹੈਗੀਆਂ ਨੇ ਉਹ ਉੱਥੇ ਰੁਕਣਗੀਆਂ, ਪਰ ਉਹ ਘਟਣਗੀਆਂ ਨਹੀਂ। ਸੋ ਕਹਿਣ ਦਾ ਮਤਲਬ ਇਹ ਆ, ਮਹਿੰਗਾਈ ਦੁਨੀਆ ਤੇ ਉਨੀ ਰਹੂਗੀ, ਪਰ ਜਿੰਨਾ ਬੰਦਾ ਕਮਾਉਂਦਾ ਹਨਾ, ਲੋਕਾਂ ਦੀ ਕਮਾਈ ਉੱਥੇ ਤੱਕ ਹੀ ਰੁਕੀ ਹੋਈ ਆ। ਤਾਂ ਕਰਕੇ ਜਦੋਂ ਆਪਾਂ ਟੈਰਿਫਸ ਵੀ ਕੰਟਰੀ ਤੇ ਦੇਖਦੇ ਹਾਂ ਵੀ ਲੱਗੇ ਜਾ ਰਹੇ ਨੇ, ਉਹ ਚੀਜ਼ਾਂ ਤਾਂ ਹੋਰ ਮਹਿੰਗਾਈ ਵਧਾਉਣਗੀਆਂ। ਹੁਣ ਅੱਜ ਦੇ ਟਾਈਮ ਸਭ ਤੋਂ ਬੈਸਟ ਚੀਜ਼ ਤਾਂ ਇਹ ਆ ਵੀ ਬੰਦਾ ਆਪਦੇ ਪੈਸੇ ਵੇਸਟ ਨਾ ਕਰੇ, ਆਪਦੇ ਪੈਸਿਆਂ ਦੀ ਵੈਲਿਊ ਬਚਾ ਕੇ ਰੱਖੇ, ਆਪਦਾ ਪੈਸਾ ਇਨਵੈਸਟ ਕਰੇ ਕੋਈ ਸੇਫ ਫੰਡ ਵਿੱਚ, ਕੋਈ ਮਿਊਚੁਅਲ ਫੰਡ ਵਿੱਚ, ਜਿੱਥੇ ਉਹ ਪੈਸਿਆਂ ਉੱਤੇ ਇੰਨਾ ਕੁ ਵਿਆਜ ਜੁੜੀ ਜਾਵੇ ਵੀ ਉਹ inflation ਨਾਲ ਫਾਈਟ ਕਰ ਸਕਦੇ ਨੇ। ਕਿਉਂਕਿ ਆਉਣ ਵਾਲੇ ਟਾਈਮ ਵਿੱਚ ਵੀ ਹਾਊਸਿੰਗ ਤੇ ਗਰੋਸਰੀ ਹਨਾ, ਘਰਾਂ ਦੇ ਰੇਟ ਤੇ ਗਰੋਸਰੀ ਜੋ ਆਪਾਂ ਨੂੰ ਬੇਸਿਕਲੀ ਸਰਵਾਈਵ ਕਰਨ ਲਈ ਚਾਹੀਦੀ ਆ, ਇਹ ਦੋ ਮੇਨ ਚੀਜ਼ਾਂ ਨੇ ਜੋ ਬੰਦੇ ਨੂੰ ਚਾਹੀਦੀਆਂ ਨੇ ਹਨਾ ਜ਼ਿੰਦਗੀ 'ਚ, ਇਹਨਾਂ ਦੇ ਪ੍ਰਾਈਸ ਘਟਣੇ ਨਹੀਂ ਹੈਗੇ ਹਜੇ। ਤਾਂ ਕਰਕੇ ਮੇਨਟੇਨ ਇੰਨੇ ਲਗਭਗ ਹੁਣ ਆਏ ਆ, ਕਿਹਾ ਜਾਂਦਾ ਹਨਾ, ਪ੍ਰੈਡਿਕਟ ਕੀਤਾ ਜਾਂਦਾ ਵੀ ਆਉਣ ਵਾਲੇ ਸਾਲ ਵਿੱਚ ਵੀ ਜਿੰਨੇ ਰੇਟ ਹੈਗੇ ਨੇ ਹੁਣ ਉੱਥੇ ਰੁਕ ਜਾਣੇ ਨੇ, ਵਧਣਗੇ ਨਹੀਂ, ਥੱਲੇ ਵੀ ਨਹੀਂ ਜਾਣਗੇ, ਉੱਥੇ ਹੀ ਖੜ੍ਹੇ ਨੇ। ਪਰ ਇਹ ਪ੍ਰੈਡਿਕਸ਼ਨ ਨੇ ਹਨਾ, ਆਪਾਂ ਨੂੰ ਦੁਨੀਆ ਤੇ ਪਤਾ ਨਹੀਂ, ਜੇ ਦੁਨੀਆ ਤੇ ਕੋਈ ਇੱਦਾਂ ਦਾ ਹਾਦਸਾ ਹੋ ਜੇ ਜਿਵੇਂ ਰਸ਼ੀਆ ਯੂਕਰੇਨ ਦਾ ਵਾਰ ਆ, ਤਾਂ ਫੇਰ ਮਹਿੰਗਾਈ ਵੱਧ ਜਾਂਦੀ ਆ। ਜੇ ਦੁਨੀਆ ਤੇ ਕੋਈ ਹੋਰ ਜੰਗ ਚੱਲ ਪਈ ਜਾਂ ਕੋਈ ਹੋਰ ਕੋਵਿਡ ਵਰਗਾ ਸੀਨ ਹੋ ਗਿਆ, ਤਾਂ ਫੇਰ ਉਹੀ ਪ੍ਰੋਬਲਮ ਆ ਜਾਂਦੀਆਂ ਨੇ। ਪਰ ਇਸ ਤੋਂ ਇਲਾਵਾ ਜੇ ਨਾਰਮਲੀ ਸਾਰਾ ਕੁਝ ਚੱਲਦਾ ਤਾਂ ਪ੍ਰੈਡਿਕਸ਼ਨ ਇਹ ਵੀ ਪ੍ਰਾਈਸ ਉੱਥੇ ਹੀ ਹੁਣ ਰੁਕੇ ਹੋਏ ਨੇ। ਅੱਜ ਦੇ ਟਾਈਮ ਜੇ ਇੱਕ ਬੰਦਾ ਕੰਮ ਕਰਦਾ, ਖਾਸ ਕਰਕੇ ਯੂਰਪ ਵਿੱਚ ਵੀ ਐਂ ਹੁੰਦਾ ਸੀ ਵੀ ਇੱਕ ਇਕੱਲਾ ਬੰਦਾ ਆਪਦੇ ਪਰਿਵਾਰ ਲਈ ਕੰਮ ਕਰਦਾ ਸੀਗਾ, ਉਹ ਸਾਰਾ ਆਪਦਾ ਪਰਿਵਾਰ ਚਲਾਈ ਜਾਂਦਾ ਸੀਗਾ ਤੇ ਪੈਸੇ ਵੀ ਬਹੁਤ ਬਚਦੇ ਸੀਗੇ। ਜਦੋਂ ਆ ਰਸ਼ੀਆ ਤੇ ਯੂਕਰੇਨ ਦਾ ਵਾਰ ਹੋਇਆ, ਮਹਿੰਗਾਈ ਵੀ ਬਹੁਤ ਵੱਧ ਗਈ, ਖਾਸ ਕਰਕੇ ਦੋ ਹਜ਼ਾਰ ਵੀਹ ਤੋਂ ਬਾਅਦ ਹਰੇਕ ਚੀਜ਼ ਮਹਿੰਗੀ ਹੋਣ ਲੱਗ ਗਈ। ਹੁਣ ਆਏਂ ਆ, ਚਲੋ ਇੱਕ ਬੰਦਾ ਆਪਦੇ ਸਾਰੇ ਪਰਿਵਾਰ ਲਈ ਕੰਮ ਕਰਦਾ, ਔਖਾ ਸੌਖਾ ਹੋ ਗਿਆ, ਜੋ ਹਿਸਾਬ ਨਾਲ ਚੱਲੇ, ਖਰਚੇ ਤਾਂ ਚਲਾ ਲੂਗਾ, ਭਾਵੇਂ ਇਕੱਲਾ ਬੰਦਾ ਕੰਮ ਕਰਦਾ, ਪਰ ਉਹ ਪਹਿਲਾਂ ਨਾਲੋਂ ਸੇਵਿੰਗ ਘੱਟ ਜਾਂਦੀ ਆ। ਪਹਿਲਾਂ ਸੇਵਿੰਗ ਜ਼ਿਆਦਾ ਹੁੰਦੇ ਸੀ, ਹੁਣ ਘੱਟ ਹੁੰਦੀ ਆ, ਕਿਉਂਕਿ ਹਰੇਕ ਚੀਜ਼ ਮਹਿੰਗੀ ਹੁੰਦੀ ਜਾ ਰਹੀ ਆ। ਪੈਸਿਆਂ ਦੀ ਵੈਲਿਊ ਉੱਥੇ ਹੀ ਖੜ੍ਹੀ ਆ, ਬੰਦੇ ਦੀ ਜੋ ਕਮਾਈ ਆ ਉਹ ਉੱਥੇ ਹੀ ਖੜ੍ਹੀ ਆ। ਤਾਂ ਕਰਕੇ ਇਹਦੇ ਉੱਤੇ ਜੇ ਆਪਾਂ ਟੈਰਿਫਸ ਵੀ ਜੋੜ ਦਈਏ ਵੀ ਹਰੇਕ ਚੀਜ਼ ਤੇ ਜੋ ਬਾਹਰੋਂ ਆਉਂਦੀ ਆ ਤੇ ਆਪਾਂ ਇੱਥੇ ਖਰੀਦਣੀ ਆ, ਮੇਬੀ ਇਦਾਂ ਦੀ ਚੀਜ਼ ਵੀ ਹੋ ਸਕਦੀ ਆ ਜੋ ਆਪਾਂ ਖਰੀਦਦੇ ਆ, ਜਿਹੜੀ ਆਪਾਂ ਨੂੰ ਚੀਜ਼ਾਂ ਦੀ ਲੋੜ ਆ। ਕੱਪੜੇ ਹੋ ਸਕਦੇ ਨੇ, ਫੋਨ ਹੋ ਸਕਦੇ ਨੇ, ਹਨਾ? ਅੱਜ ਕੱਲ੍ਹ ਫੋਨ ਤਾਂ ਹਰੇਕ ਬੰਦੇ ਦੀ ਜੇਬ ਵਿੱਚ ਆ। ਚੀਜ਼ਾਂ ਹੁਣ ਬਾਹਰੋਂ ਆਉਂਦੀਆਂ ਨੇ, ਜੇ ਇਹਨਾਂ ਉੱਤੇ ਪੱਚੀ ਪੱਚੀ ਪਰਸੈਂਟ ਟੈਕਸ ਲਾਇਆ ਜਾਵੇ, ਇਹ ਚੀਜ਼ਾਂ ਦੀ ਪ੍ਰਾਈਸ ਹੋਰ ਜ਼ਿਆਦਾ ਵਧੂਗੀ। ਤਾਂ ਕਰਕੇ ਅੱਜ ਦੇ ਟਾਈਮ ਜਿੰਨਾ ਬੰਦੇ ਕੋਲ ਪੈਸਾ ਹੈਗਾ ਉਹ ਵੇਸਟ ਨਹੀਂ ਕਰਨਾ ਚਾਹੀਦਾ। ਆਪਦੇ ਪੈਸੇ ਨੂੰ ਬਚਾ ਕੇ ਰੱਖੋ, ਆਪਦੇ ਪੈਸੇ ਨੂੰ ਇਨਵੈਸਟ ਕਰੋ, ਆਪਦੇ ਪੈਸੇ ਨੂੰ ਵੇਸਟ ਨਾ ਕਰੋ। ਇਨਵੈਸਟਮੈਂਟ ਬਾਰੇ ਤੁਹਾਨੂੰ ਕੋਈ ਪਤਾ ਨਹੀਂ ਹੈਗਾ ਵੀ ਕਿੱਥੋਂ ਸ਼ੁਰੂ ਕਰਨਾ, ਹਨਾ? ਜ਼ਿਆਦਾਤਰ ਹੁਣ ਆਪਾਂ ਦੋ ਹਜ਼ਾਰ ਪੱਚੀ ਵਿੱਚ ਰਹਿੰਦੇ ਆ, ਚਲੋ ਇੰਨੀ ਕੁ ਤਾਂ ਨੌਲੇਜ ਹੁਣ ਅੱਜ ਦੇ ਟਾਈਮ ਹਰ ਕੋਈ ਬੰਦੇ ਨੂੰ ਹੁੰਦੀ ਆ, ਹਨਾ, ਵੀ ਕਿੱਥੇ ਆਪਾਂ ਇਨਵੈਸਟ ਕਰ ਸਕਦੇ ਆ, ਕਿਹੜੀ ਚੀਜ਼ ਵਿੱਚ ਸਹੀ ਆ। ਪਰ ਚਲੋ ਜਿਹੜੇ ਵੀਰਾਂ ਨੂੰ ਨਹੀਂ ਪਤਾ, ਤੁਸੀਂ ਆ ਮੇਰੀ ਵੀਡੀਓ ਵੀ ਦੇਖ ਸਕਦੇ ਹੋ, ਹਨਾ, ਵੀ ਈਜ਼ੀ ਇਨਵੈਸਟਮੈਂਟ ਕਿਹੜੇ ਨੇ ਜੋ ਕੋਈ ਬਿਗਿਨਰ ਬੰਦਾ ਕਰ ਸਕਦਾ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ, ਤੇ ਇਦਾਂ ਦੀ ਵੀਡੀਓਜ਼ ਤੁਹਾਨੂੰ ਹੋਰ ਚਾਹੀਦੀਆਂ ਨੇ, ਜਰੂਰ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ। ਤੇ ਆਪਾਂ ਮਿਲਦੇ ਆ ਅਗਲੀ ਵਾਰ। ਓਕੇ।